ਸਵਾਗਤ ਹੈ ਜੀ ਤੁਹਾਡਾ ਨਵੇਂ ਵਲੌਗ ਦੇ ਵਿੱਚ। ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਤੇ ਅੱਜ ਦਾ ਸਾਡਾ ਵਲੌਗ ਹੈ ਜੀ ਢੀਂਗਰਾ ਪਾਰਕ ਦਾ ਨਜ਼ਾਰਾ। ਵਲੌਗ ਦੇ ਸ਼ੁਰੂ 'ਚ ਸਭ ਤੋਂ ਪਹਿਲਾਂ ਅਸੀਂ ਲੈਣ ਜਾ ਰਹੇ ਹਾਂ ਜੀ ਜੀਜਾ ਜੀ ਵਾਸਤੇ ਤੇ ਬੱਚਿਆਂ ਵਾਸਤੇ ਸਮੋਸੇ। ਤੇ ਸ਼ਰਨ ਸਾਡਾ ਵਿਚਾਰਾ ਦੇਖਣ ਡਿਆ ਇੱਧਰ ਉੱਧਰ ਵੀ ਸ਼ਾਇਦ ਕੁਝ ਖਾਣ ਨੂੰ ਮਾਮਾ।
ਆ ਮੇਰੇ ਨਾਲ ਨਾਰਾਜ਼ ਹੋਇਆ ਪਿਆ, ਕਹਿੰਦਾ ਤੁਸੀਂ ਮੇਰੇ ਦੋਸਤ ਨੂੰ ਇਹ ਗੱਲ ਕਿਉਂ ਦੱਸੀ ਮੇਰਾ ਨਾਂ ਗੋਭੀ ਹੈ। ਭਾਈ ਦਸ ਰੁਪਏ ਦੇ ਗੋਲ ਗੱਪੇ ਕਰਿਓ। ਉਹਨੇ ਕਹਿੰਦਾ ਸਾਰੀ ਰੇਹੜੀ ਲੈਣ ਲਾ ਗਏ। ਬੜੇ ਚਿਰਾਂ ਬਾਅਦ ਆਇਆ ਮੈਂ ਇੱਥੇ।
ਚੰਡੀਗੜ੍ਹ ਐਵੇਂ ਦੇ ਗੋਲ ਗੱਪੇ ਨਹੀਂ ਮਿਲਦੇ।
ਵਾਕਈ ਸੱਚੀ ਗੱਲ, ਚੰਡੀਗੜ੍ਹ ਇਦਾਂ ਦੇ ਮਿਲਦੇ ਨਹੀਂ। ਅੱਜ ਉਹ ਗੁਰਦੁਆਰੇ ਮੈਂ ਆਇਆ ਜਿਹੜੇ ਗੁਰਦੁਆਰੇ ਤੁਸੀਂ ਦਰਸ਼ਨ ਕਰ ਰਹੇ ਹੋ ਅੱਜ ਤੋਂ ਪੂਰੇ ਘੱਟੋ ਘੱਟ ਨਹੀਂ ਤੇ ਦਸ ਤੋਂ ਬਾਰਾਂ ਤੇ ਜਾਂ ਦਸ ਤੋਂ ਤੇਰਾਂ ਸਾਲਾਂ ਬਾਅਦ, ਤੇ ਸਾਰਾ ਕੁਝ ਗੁਰਦੁਆਰਾ ਉੱਦਾਂ ਦਾ ਉੱਦਾਂ ਹੀ ਹੈ। ਇਸ ਸਥਾਨ ਤੇ ਮੇਰੇ ਦਾਦਾ ਜੀ ਹੋਣੀ ਡਿਊਟੀ ਕਰਦੇ ਹੁੰਦੇ ਸੀਗੇ, ਗਿਆਨੀ ਸੂਰਤ ਸਿੰਘ ਜੀ ਸਾਜਨ। ਗੁਰੂ ਤੇਗ ਬਹਾਦਰ ਮਹਾਰਾਜ ਦਾ ਗੁਰਦੁਆਰਾ ਹੈ ਤੇ ਸਾਰਾ ਕੁਝ ਉੱਦਾਂ ਹੀ ਹੈ। ਸੱਚਖੰਡ ਵੀ ਨਿੱਕੇ ਹੁੰਦਾ ਇੱਥੇ ਇੱਥੇ ਸੱਚਖੰਡ ਹੁੰਦਾ ਸੀ, ਉੱਥੇ ਉੱਥੇ ਹੀ ਹੈ। ਵਾਹ, ਇੱਥੋਂ ਅਸੀਂ ਇੱਕ ਵਾਰ ਨਿਕਲ ਕੇ ਆਉਂਦੇ ਹੁੰਦੇ ਸੀ ਆਹ ਛੋਟੇ ਗੇਟ ਥਾਣੀ, ਤੇ ਦਾਦਾ ਜੀ ਉੱਥੇ ਪਾਠ ਕਰਦੇ ਹੁੰਦੇ ਸੀ। ਇੱਥੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਕੋਈ ਵੀ ਪੁਰਬ ਹੋਣਾ ਤੇ ਇੱਥੇ ਕੀਰਤਨ ਕਰਦੇ ਹੁੰਦੇ ਸੀ ਆਹ ਜਗ੍ਹਾ ਤੇ। ਡੈਡੀ ਹੁੰਦੇ ਸੀ, ਚਾ- ਚਾਚਾ ਜੀ ਹੁੰਦੇ ਸੀਗੇ ਤੇ ਜਾਂ ਦਾਦਾ ਜੀ ਦਾ ਬੈਠੇ ਹੁੰਦੇ ਸੀ। ਅੱਜ ਬੜੇ ਚਿਰਾਂ ਬਾਅਦ ਸੁਭਾਗ ਪ੍ਰਾਪਤ ਹੋਇਆ ਇਸ ਸਥਾਨ ਦਰਸ਼ਨ ਕਰਨ ਦਾ ਮੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਾਹਿਬ। ਇਸ ਜਗ੍ਹਾ ਤੇ ਅਸੀਂ ਖੇਡਦੇ ਹੁੰਦੇ ਸੀਗੇ ਨਿੱਕੇ ਹੁੰਦੇ ਨਾ। ਤੇ ਇੱਧਰੋਂ ਮੈਂ ਆਉਣਾ ਦਾਦਾ ਜੀ ਉਹਨਾਂ ਕੋਲ। ਦਾਦੇ ਦਾ ਕਮਰਾ ਹੁੰਦਾ ਸੀਗਾ ਇੱਧਰ ਇੱਕ ਸਾਹਮਣੇ, ਜਿੱਥੇ ਅੱਜ ਆ ਕੰਧ ਏ, ਇੱਧਰ ਸਾਹਮਣੇ ਕਮਰਾ ਹੁੰਦਾ ਸੀਗਾ। ਤੇ ਆਹ ਸਾਰਾ ਲੰਗਰ ਹਾਲ ਬਣਿਆ ਹੁੰਦਾ ਸੀਗਾ। ਲੰਗਰ ਹਾਲ ਮਤਲਬ ਵੀ ਹੈ ਤਾਂ ਸਾਰਾ ਲੰਗਰ ਹਾਲ, ਇੱਥੇ ਲੰਗਰ ਛਕਾਉਂਦੇ ਹੁੰਦੇ ਸੀ ਸਾਰੇ ਏਰੀਏ 'ਚ ਟੈਂਟ ਵਗੈਰਾ ਲਾ ਕੇ, ਪਰ ਤਿਆਰ ਇੱਥੇ ਹੁੰਦਾ ਸੀ ਲੰਗਰ। ਅੱਜ ਥੋੜਾ ਚੰਗਾ ਆਪਣਾ ਨਿਕਲ ਰਿਹਾ। ਤੇ ਆਹ ਸਾਰੀ ਏਰੀਆ ਖੁੱਲ੍ਹਾ ਹੁੰਦਾ, ਇੱਥੇ ਮੈਂ ਖੇਡਦਾ ਹੁੰਦਾ ਸੀਗਾ ਸਾਈਕਲਾਂ ਤੇ, ਕਿਤੇ ਗੱਡੀ ਜਾਣੀ। ਤੇ ਇੱਧਰ ਵੀ ਰਿਹਾਇਸ਼ ਹੁੰਦੀ ਸੀ। ਚਲੋ ਅੱਜ ਕਮਰਾ ਆ ਰਿਹਾਇਸ਼ ਗਾਹ ਵੀ ਬਣ ਗਈ ਤੇ ਬਹੁਤ ਸੋਹਣੀ ਬਣਾਈ ਹੈ। ਇੱਥੋਂ ਨਿਕਲਦੇ ਹੁੰਦੇ ਅਸੀਂ, ਇੱਧਰੋਂ ਕਮਰੇ ਚੋਂ ਬਾਹਰ ਨਿਕਲ ਕੇ ਤੇ ਇੱਧਰੋਂ ਅਸੀਂ ਅੰਦਰ ਵੜਦੇ ਹੁੰਦੇ ਨਿੱਕੇ ਹੁੰਦੇ। ਦਾਦਾ ਜੀ ਨੂੰ ਇੱਥੋਂ ਜਾਂਦੇ ਹੁੰਦੇ ਸੀਗੇ।
ਲਓ ਜੀ, ਮੇਰੇ ਜੀਜਾ ਜੀ ਤੇ ਭੈਣ ਜੀ ਹੁਣੀ ਆ ਗਏ ਨੇ ਤੇ ਅਸੀਂ ਜਾ ਰਹੇ ਹਾਂ ਜੀ। ਆ ਮੇਰਾ ਵੀਰ, ਸਤਿ ਸ਼੍ਰੀ ਅਕਾਲ ਜੀ। ਵਾਹ ਜੀ ਵਾਹ, ਮੈਚਿੰਗ ਕੀਤੀ ਪੂਰੀ ਡੱਬੇ ਵਾਲੇ ਪਰਨੇ ਦੀ, ਹਨਾ? ਤੇ ਅਸੀਂ ਜਾ ਰਹੇ ਹਾਂ ਢਿੰਗਰਾ ਪਾਰਕ ਵਿਖੇ ਤੇ ਜੀਜਾ ਜੀ ਹੁਣੀ, ਦੀਦੀ ਹੁਣੀ ਆ ਗਏ ਹੋਏ ਨੇ।
ਮਰ ਖੜੀ ਹੋ ਬੇਟਾ।
ਤੇ ਤੇਰੇ ਤਸਮੇ ਨਹੀਂ ਬੰਨੇ ਜੇ?
ਆਂਦੀ ਪਈ ਹੈ।
ਹਾਂ, ਬੰਦੀ ਪਈ ਹੈ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ।
ਮਸਤ ਆ।
ਫੋਨ ਚਲਾਉਣ ਚ ਮਸਤ ਨੇ ਭਾਜੀ ਹੁਣੀ।
ਭਾਜੀ ਮਸਤ ਆ ਤੇ।
ਆਏ।
ਖੋਲੀ ਪੁੱਤਰ, ਮੰਮੀ ਖੋਲਿਓ।
ਲਓ ਜੀ, ਚੱਲ ਪਏ ਹਾਂ ਜੀ ਅਸੀਂ ਪਾਰਕ ਵੱਲ ਤੇ ਮੰਮੀ ਜੀ ਹੁਣੀ।
ਨਾਲ ਸਾਨੂੰ ਗਾਵਾਂ ਵੀ ਮਿਲਦੀਆਂ।
ਹੈਂ, ਗਾਵਾਂ? ਓਹੋ, ਚੱਲ ਪਾ। ਹਾਂ, ਤੇ ਇੱਧਰ ਇਹ ਮੇਰੀ ਭਾਂਜੀ ਹੈ ਛੋਟੀ ਜੀ। ਹਾਂ, ਸਤਿ ਸ਼੍ਰੀ ਅਕਾਲ ਬਾਈ ਦੀ ਪੁੱਤਰ।
ਸਤਿ ਸ਼੍ਰੀ ਅਕਾਲ।
ਹਾਂ, ਤੇ ਉਹ ਮੇਰੇ ਵੱਡੇ ਦੀਦੀ ਹੋਣੀ ਬੈਠੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਆਹਾ, ਸਾਡੇ ਜੀਜਾ ਜੀ ਹੁਣਾਂ ਨੇ ਨਵੀਂ ਗੱਡੀ ਲਈ ਹੈ, ਸਵਿਫਟ ਡਿਜ਼ਾਇਰ, ਤੇ ਕਮੈਂਟਾਂ ਦੇ ਵਿੱਚ ਉਹਨਾਂ ਨੂੰ ਵਧਾਈ ਜ਼ਰੂਰ ਦਿਓ ਤੇ ਵਲੌਗ ਕਿੱਦਾਂ ਦਾ ਲੱਗਿਆ ਉਹ ਵੀ ਜ਼ਰੂਰ ਦੱਸਿਓ ਤੇ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਸਾਡੇ ਨਾਲ ਮੇਰਾ ਵੱਡਾ ਵੀਰ ਵੀਰ ਗੁਰਪ੍ਰੀਤ ਵੀ ਜਾ ਰਿਹਾ। ਪੁੱਤਰ, ਪਿੱਛੇ ਹੋਈ।
ਬੇਟਾ, ਪਿੱਛੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅੱਗੇ ਮੇਰਾ ਭਾਂਜਾ ਬੈਠਾ ਗੁਰਵੀਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਇੱਕਦਮ ਬੋਲਿਆ ਓਏ। ਤੇ ਚਲੋ, ਤੁਹਾਨੂੰ ਉੱਥੇ ਦਿੰਦੇ ਹਾਂ ਮਿਲ ਕੇ ਅਪਡੇਟ ਅਗਲੇ ਪਾਰਕ ਦੀ, ਤੇ ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਪਹੁੰਚ ਗਏ ਢਿੰਗਰਾ ਪਾਰਕ ਵਿਖੇ। ਗੱਡੀ ਅਸੀਂ ਪਾਰਕਿੰਗ ਚਲਾਤੀ ਹੈ ਤੇ ਵਾਹ ਜੀ ਵਾਹ, ਬੈਗ ਤਾਂ ਮਾਮਾ ਤੂੰ ਹੈਂਡ ਸਾਈਡ ਤੇ ਟੰਗਿਆ, ਯੂਕੇ ਤੋਂ ਆਇਆ ਹੁੰਦਾ। ਆਹ ਇਹ ਫਿਰ ਜੀਜਾ ਨੇ ਗੱਡੀ ਲਈ ਹੈ ਤੇ ਕਮੈਂਟਾਂ ਚ ਉਹਨਾਂ ਨੂੰ ਵਧਾਈ ਜ਼ਰੂਰ ਦਿਓ ਡਿਜ਼ਾਇਰ ਗੱਡੀ ਦੀ। ਬੋਲੋ।
ਇਹ ਇਹ ਸਾਡੇ ਜੀਜਾ ਜੀ ਸਭ ਤੋਂ ਛੋਟੇ ਜਿਹੜੇ ਝੂਟਾ ਲੈ ਰਹੇ ਨੇ।
ਤੇ ਜਿਹੜੀ ਨਾਲ ਬੈਠੀ ਉਹ ਸਭ ਤੋਂ ਵੱਡੀ ਹੈ। ਆ ਦੀਦੀ ਵੀ ਚੱਲੀ ਹੈ।
ਇੰਨੀ ਆ ਕਹਿੰਨੇ।
ਆਹ ਇਹ ਜੀਜਾ ਜੀ ਤੇ ਭੈਣ ਜੀ ਹੁਣੀ ਇਕੱਠੇ।
ਹਾਏ ਹਾਏ ਹਾਏ, ਝੂਟਾ ਤਾਂ ਆਉਂਦਾ ਨੀਗਾ।
ਝੂਲੇ ਦਾ ਆਨੰਦ ਮਾਣ।
ਆ ਝੂਲ ਢੀਂਗਰਾ ਪਾਰਕ ਝੂਲੇ ਦਾ ਆਨੰਦ ਮਾਣਦੇ ਹੋਏ।
ਤਾਂ ਤੇ ਮੈਂ ਕਹਿੰਦੀ ਮੈਂ ਝੂਟਾ ਤਾਂ ਆਉਂਦਾ ਨੀ ਪਿਆ ਵਾ।
ਆਹੋ,
ਹੌਲੀ ਹੌਲੀ ਥੋੜਾ ਥੋੜਾ ਹਨਾ।
ਪਹਿਲਾਂ ਪਹਿਲਾਂ ਹੁੰਦਾ ਸੀਗਾ ਨਾ ਉਹ।
ਇਹ ਇਹ ਐਵੇਂ ਬੈਠੇ ਨੇ ਜਿਵੇਂ ਬਾਹੂਬਲੀ ਦੀ ਦੇਵ ਸੈਨਾ ਦਾ ਨਾ ਉਹ ਯੁੱਧ ਪ੍ਰਾਰੰਭ ਕਰਨ ਵਾਸਤੇ ਉਹ ਬਣਾਈ ਨਹੀਂ ਹੁੰਦੀ ਸਭਾ, ਉੱਥੇ ਬੈਠੇ ਹੋਏ ਨੇ। ਦੇਖੋ
ਦੇਵ ਸੈਨਾ ਨਾਲ ਬੈਠੀ ਹੈ।
ਦੇਵ ਸੈਨਾ ਵੇਖ ਲਓ।
ਨਾ ਭਾਈ, ਅਸੀਂ ਤਾਂ ਗੁਰੂ ਦੇ ਸਿੰਘ ਆ।
ਹੂੰ ਹਾਂ,
ਆ ਦੇਵ ਸੈਨਾ ਨੇ ਗੁਰੂ ਸਿੰਘ ਆ।
ਅਸੀਂ ਤਾਂ ਗੁਰੂ ਦੇ
ਸਿੰਘ ਤਾਂ ਉੱਥੇ ਵੀ ਆ ਗਏ, ਦੇਵ ਸਿੰਘ ਸੈਨਾ ਹੈ ਸਿੰਘ।
ਚਲੋ ਚਲੋ।
ਬਾਕੀ ਆਓ ਅੱਗੇ ਤੁਹਾਨੂੰ ਸਾਡੇ ਮੁੱਖ ਦਵਾਰ ਦੇ ਹਾਥੀ ਦਿਖਾਈਏ।
ਤੇ ਆਹੋ ਆਹੀ ਗੱਲ। ਤੇ ਆ ਬੌਧ ਧਰਮ ਜੀ ਦੀ ਇਹਨਾਂ ਨੇ ਬਣਾਈ ਮੂਰਤੀ ਬੁੱਧਾ ਜੀ।
ਬੁੱਧਾ ਜੀ।
ਹਾਂ, ਇੱਧਰ ਆਓ ਪਤਾ ਵੇਖੋ।
ਹਾਂ, ਇਹ ਹੱਥ ਹਾਥੀਆਂ ਦੇ ਦੇਖੋ ਸਿਰ ਤੇ ਗਲੇ 'ਚ ਬਕਾਇਦਾ ਚੌਵੀ ਕੈਰਟ ਗੋਲਡ ਪਾਇਆ ਹੋਇਆ, ਪੈਰਾਂ ਦੇ ਵਿੱਚ ਵੀ।
ਅੱਛਾ, ਪੈਰਾਂ ਚ ਉਹ ਯਾਰ ਉਹ ਬੱਚੇ ਮਾੜੇ ਨੇ।
ਉਹ ਦੇਖੋ
ਅੱਛਾ,
ਕਰਾ ਦੋ।
ਗੁੰਮਸ਼ੁਦਾ ਦੀ ਤਲਾਸ਼।
ਭੱਜ ਗਿਆ।
ਤੇ
ਆ ਛੋਟੇ ਭੀਮ ਦੀ ਗਦਾ ਚੋਰੀ ਹੋ ਗਈ ਹੈ, ਦੇਖੋ ਗਦਾ ਹੀ ਨਹੀਂ ਹੈਗੀ ਉਹਦੀ।
ਛੋਟਾ ਵੀ ਛੋਟਾ ਵੀ ਨਹੀਂ ਹੈ ਸ਼ਾਇਦ, ਉਹ ਹਨੂਮਾਨ ਜੀ ਨੇ।
ਛੋਟਾ ਭੀਮ ਹੈ ਜੀ, ਗਦਾ ਲੈ ਗਿਆ ਜੀ ਕੋਈ ਇਹਦੀ।
ਨਹੀਂ ਨਹੀਂ ਵੀਰ ਜੀ, ਹਨੂਮਾਨ ਹੈ, ਹਨੂਮਾਨ ਜੀ ਨੇ ਬਣਾਈ ਇਹਨਾਂ ਨੇ।
ਛੋਟਾ ਭੀਮ, ਹਾਂ ਉਹ ਛੋਟਾ ਭੀਮ ਦੇ ਵੀ ਹੈਗੀ ਨਾ।
ਹਾਂ, ਕਿੱਥੇ? ਤੇ ਆ ਸਾਡੀ ਟੂਨਾ, ਆ ਸਾਡੀ ਸਿਮਰਨ ਖਰਚਾ ਲੱਗ।
ਇਹ ਸਕੂਲ ਗਈ, ਸਕੂਲ ਵਾਲੀ ਡਰੈਸ।
ਆ ਤੇਰੀ ਛੋਟੀ ਭੈਣ ਲੱਗਦੀ ਪੂਰੀ।
ਤੇਰੀ ਛੋਟੀ ਭੈਣ
ਲੈ ਉਹ ਵੇ ਫੁੱਲਾਂ ਤੇ ਨਹੀਂ
ਚਲੋ, ਕਿਸੇ ਨੇ ਦੱਸਿਆ ਨਹੀਂ ਵੀ ਤਸਮੇ ਤੇਰੇ ਖੁੱਲੇ ਨੇ ਪੁੱਤਰ, ਤਸਮੇ ਬੰਨ ਲੋ।
ਤੈਨੂੰ ਆਖੀ ਤੇ ਜਾਨੀ ਆ ਮੈਂ ਉਹਨੂੰ।
ਆਖੀ ਜਾਨੀ ਰਾਹ ਬੰਨਦੇ ਜੇ ਨਹੀਂ ਬੰਨੇ ਆਉਂਦੇ।
ਇਹ ਬਾ ਇਹ ਬੰਦੀ ਨਾ ਦੂਜੇ ਤਰੀਕੇ ਨਾਲ ਆ।
ਮੰਮੀ ਹਾਥੀ ਸਵਾਰੀ ਕਰਨ ਚੱਲੇ।
ਅਸੀਂ ਸੋਨੂੰ ਜੱਫਾ ਪਾਉਣ ਲੱਗੇ।
ਸੋਨੂ ਕਿਹੜਾ ਸੋਨੂ?
ਸੁਣ ਨੂੰ
ਮੈਂ ਕਿਤੇ ਕਹਿੰਦਾ ਸੋਨੂ ਨੂੰ ਜਫਾ, ਕਿਉਂਕਿ ਮਾਮਾ ਸੋਨੂ ਵੀ ਹੈਗਾ ਸਾਡਾ ਇੱਕ। ਹਾਂ,
ਹਨਾ, ਕਿੱਡੇ ਸੋਹਣੇ ਵੇਲਾ ਉਵੇਂ ਹੀ ਬਣੇ।
ਕੈਸਾ ਇਹ ਉਹਦੇ ਫਾਈਬਰ ਦੇ ਲਾ ਦੇਣਾ ਪਲਾਸਟਿਕ ਦੇ।
ਇੱਕ ਮਿੰਟ, ਮੈਂ ਲੈ ਜੀ ਬੰਦਾ ਕਿ ਮੈਡਮ ਬਾਰ ਬਾਰ ਨਾ, ਬਾਰ ਬਾਰ ਮੈਡਮ ਖੋਲ ਲੈਂਦੀ ਹੈ।
ਲੈ ਉਹ ਤਾਂ ਖੇਡਣ ਲੱਗ ਪਏ।
ਜੀਜਾ ਹੀ ਹੁਣੀ ਉੱਥੇ ਖੇਡਣ ਦੇ ਨੇ।
ਤੇ ਹੋਰ ਕੀ ਹੈ,
ਤੂੰ ਹੱਥ ਦੇ ਕੋਲ ਕੱਢਣਾ।
ਹੂੰ
ਹਾਥੀ
ਮੇਰਾ ਸਾਥੀ ਆਈ ਹੈ, ਹਾਥੀ ਮੇਰਾ ਸਾਥੀ ਹੈ ਨਾ।
ਆ ਹਾਥੀ ਮੇਰਾ ਸਾਥੀ। ਹਾਂ, ਛੋਟੇ ਛੋਟੇ ਬੱਚਿਆਂ ਵਾਸਤੇ ਬੜਾ ਹੀ ਅੱਛਾ ਇੱਕ ਪਾਰਕ ਹੈ, ਕਿਉਂਕਿ ਨਿੱਕੇ ਨਿੱਕੇ ਬੱਚੇ ਜਿਹੜਾ ਇੰਜੋਏ ਕਰ ਲੈਂਦੇ ਨੇ ਇੱਥੇ ਆ ਕੇ। ਤੇ ਇੱਧਰ ਦੇਖੋ ਐਕਸਰਸਾਈਜ਼ ਵਾਸਤੇ ਲੇਡੀਜ਼ ਐਂਡ ਜੈਂਟਸ। ਤੇ ਤੇ
ये चलने वाला हाथी भी दिखाओ, वो देखिए स्टीयरिंग है, ये चलता है। जब शोभा यात्रा जाती है
ਭਾਈ ਭਾਈ ਤੱਕ ਸ਼ੋਭਾ ਯਾਤਰਾ ਕਿਹੜੀ ਜਾਂਦੀ ਹੈ?
हिंदुओं की शोभा यात्रा, हिंदुआ हिंदू धर्म में शोभा यात्रा होती है।
ਅੱਛਾ,
ना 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 ना
ਨਹੀਂ ਬੇਟਾ, ਨਹੀਂ।
ਨੋ ਨੇ।
ਭਾਜੀ ਭਾਜੀ ਉੱਤੇ ਚੜੋ, ਤੁਹਾਨੂੰ ਝੂਟਾ ਲਵਾਂ ਮੈਂ।
ਇਹ
ਇੱਕ ਮਿੰਟ ਇੱਕ ਮਿੰਟ ਵੀਰ ਜੀ,
ਚੌਵੀ ਕੈਰਟ ਬਕਾਇਦਾ ਇੱਥੋਂ ਦੇ ਮਹਾਰਾਜਾ ਜੀ ਨੇ ਇਹਨਾਂ ਨੂੰ ਪ੍ਰੈਜ਼ੈਂਟ ਕੀਤਾ ਹੈ। ਦੇਖੋ ਜੀ, ਪੈਰਾਂ ਵਾਸਤੇ ਵੱਖਰਾ ਹੈ, ਗੋਡਿਆਂ ਵਾਸਤੇ ਵੱਖਰਾ ਹੈ।
ਮੈਂ ਕੱਟ ਹੀ ਦੇਣਾ, ਕਿੱਦਾਂ ਕੋ ਕਰ ਲੂਗਾ।
ਬਕਾਇਦਾ ਸੁਨਿਆਰਾ ਚਾਰ ਦਿਨ ਇੱਥੇ ਬੈਠਾ ਰਿਹਾ ਜੀ, ਨਾਪ ਲੈ ਕੇ ਗਿਆ, ਸਾਰਾ ਕੁਝ ਬਣਾਇਆ, ਪ੍ਰਪੇਅਰ ਕੀਤਾ।
ਅੱਛਾ,
ਕਿੰਨਾ ਸੋਹਣਾ ਲੱਗ ਰਿਹਾ ਦੇਖੋ।
ਵਾਹ ਜੀ ਵਾਹ, ਪਰਨਾ ਤੁਸੀਂ ਬੜਾ ਸੋਹਣਾ ਬੰਨਿਆ ਭਾਜੀ ਅੱਜ।
ਬਸ ਜੀ, ਹਨੇਰੇ 'ਚ ਤੀਰ ਵੱਜ ਗਿਆ ਅੱਜ ਤਾਂ।
ਮੰਮੀ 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 ਭਾਜੀ ਕੀ ਕਹਿ ਰਹੇ? ਭਾਜੀ ਇੱਧਰ
ਹਾਂ ਕੋਈ ਨਹੀਂ, ਮੈਂ ਮਜ਼ਾਕ ਕੀਤਾ ਏ।
ਇੱਧਰ ਮੇਰੀ ਮਾਂ ਹੈ ਤੇ ਇੱਧਰ ਮੇਰੀ ਕੀ ਹੈ? ਭੈਣ।
ਭੈਣ ਵੱਡੀ ਦੀਦੀ ਦੀਦੀ ਆ ਮੇਰੀ।
ਵੱਡੀ ਗਾੜੀ ਤੋਂ ਛੱਤ ਨੂੰ ਲੱਗਦੀ ਹੈ।
ਚੱਜ ਨਾਲ ਬੋਲ, ਰਿਸਪੈਕਟ ਕਰ, ਰਿਸਪੈਕਟ, ਨਹੀਂ ਥੱਪੜ ਖਾਏਗਾ।
ਸਾਡੀ ਗੁੜੀਆ ਝੂਟੇ ਲੈਂਦੀ ਹੋਈ ਆਪਣੇ ਡੈਡੀ ਦੇ ਹੱਥੋਂ। ਤੇ ਆਹ ਦੇਖੋ ਇੱਧਰ ਸਾਡੇ ਵੀਰ ਜੀ ਹੋਣੀ ਸਮਾਈਲਾ ਪਾਸ ਕਰਦੇ ਹੋਏ ਦਾਸ ਦੀ ਵੀਡੀਓ ਵਿੱਚ। ਹਾਂ, ਆਪਾਂ ਕਿਉਂ ਢਾਈ ਮੰਗਣ ਵਾਲੇ ਪਿੱਛੇ ਪਿੱਛੇ ਰਹਿੰਦੇ ਆ?
ਨਹੀਂ, ਮੈਂ ਤਾਂ ਵੇਖਦੀ ਪਈ ਸੀ ਪਾਰਕ।
ਉਹ ਪਾਰਕ ਦੀ ਪਾਰਕ ਨਹੀਂ ਦੇਖੀ ਇਹਨੇ, ਉਹ ਦੀ ਪਾਰਕ ਨਹੀਂ ਵੇਖੀ ਇਹਨਾਂ ਨੇ।
ਮੈਂ ਚੱਜ ਨਾਲ ਵੇਖਣ ਡਈ ਪੂਰੀ ਨੀ ਨਾ ਵੇਖੀ, ਮੈਂ ਉਧਰ ਉਧਰ ਵੇਖੀ, ਇੱਧਰ ਨਹੀਂ ਵੇਖੀ।
ਬੋਲੋ ਤੁਸੀਂ, ਬੋਲੋ।
ਸਾਰਾ ਸਾਰਾ ਪਾਰਕ ਘੁੰਮ ਲਿਆ, ਹਲੇ ਤੱਕ ਇਹਨਾਂ ਨੇ
ਤੇ ਫਿਰ ਮੈਂ ਨਹੀਂ
ਕੀ ਪਾਰਕ ਨਹੀਂ
ਪਾਰਕ ਨਹੀਂ ਦੇਖੀ ਜੀ।
ਨਹੀਂ ਭਰਾਵਾ,
ਵੇਖੀ?
ਦੱਸੋ, ਬੰਦਾ ਪੁੱਛੇ ਵੀ ਕਿਵੇਂ ਵੇਖੀ ਜਾਂਦੀ ਪਾਰਕ, ਹਲੇ ਤੱਕ ਨਹੀਂ ਵੇਖੀ ਗਈ।
ਮੈਂ ਉਧਰ ਨਾ ਝੂਟ ਮੈਂ ਨਾ ਝੂਟੇ ਲੈਣ ਪਾਰਕ ਘੁੰਮਣ ਮੈਂ ਮੈਂ ਝੂਟੇ ਲੈਣ ਜਾਣਾ ਭਰਾਵਾ।
ਇਸ ਤੋਂ ਚੰਗਾ ਵੱਡਾ ਝੂਠ ਕੋਈ ਨਹੀਂ ਬੋਲ ਸਕਦਾ। ਇਹ ਸ਼ਰੇਆਮ ਬਹੁਤ ਵੱਡਾ ਝੂਠ ਹੈ।
ਸਾਰੇ ਇਹ ਇਹ ਸਾਡੇ ਤਿੰਨ ਤਿੰਨੋਂ ਭੈਣ ਭਰਾ ਇੱਕ ਤੋਂ ਇੱਕ ਕੋਈ ਨਾ ਕੋਈ ਗੱਲ ਵਿਗੜ ਨਹੀਂ ਦਿੰਦਾ।
ਸਾਰੀ ਪਾਰਕ ਘੁੰਮ ਆਈ ਆਪ। ਨਹੀਂ, ਮੈਂ ਮੈਂ
ਅੱਛਾ, ਕਹਿੰਦੇ ਜੀ ਮੈਂ ਝੂਟੇ ਲੈਣੇ ਨੇ। ਬੰਦਾ ਪੁੱਛੇ ਇੰਨੇ ਸਾਲਾਂ ਤੋਂ ਨਿੱਕੀ ਹੁੰਦੀ ਝੂਟੇ ਲੈਂਦੀ, ਹਲੇ ਤੱਕ ਥੱਕੀ ਨਹੀਂ।
ਲੈਣੇ ਆ ਝੂਟੇ। ਨਾ, ਨਹੀਂ, ਐਡੀ ਸੋਹਣੀ ਪੀਂਘ ਲੱਗੀ ਹੋਵੇ ਕੌਣ ਛੱਡਦਾ?
ਦੱਸੋ।
ਆ
ਖਾਸ ਤੌਰ ਤੇ ਕੁੜੀਆਂ ਛੱਡ ਦੇਣ ਪੀਂਘ, ਇਹ ਕਿਵੇਂ ਹੋ ਸਕਦਾ?
ਚਲੋ ਜੀ, ਜਾਓ ਜਾਓ, ਚੜੋ ਜੀ, ਚੜੋ ਪੀਂਘ ਤੇ ਚੜੋ।
ਓ ਮੰਮੀ ਮੰਮੀ ਝੂਠ ਰਹਿਣ ਲੱਗੀ।
ਮੈਂ ਤਾਂ ਮੰਮੀ
ਆ ਵੇਖ ਲਓ, ਸਾਡੀ ਭੈਣ ਨਹੀਂ ਤੇਜ਼ ਹੈ, ਉਹਨੇ ਚੱਕ ਕੇ ਮੰਮੀ ਨੂੰ ਆਪਣੇ ਮਗਰ ਲਾ ਲਿਆ।
ਤੇ ਮੇਰੀ ਮਾਂ ਏ, ਅਸੀਂ ਮਾਂ ਧੀ ਝੂਟੇ ਲੈਂਦੇ ਆ।
ਤਾਂ ਮੈਂ ਦਿੰਦਾ ਝੂਟਾ ਤੁਹਾਨੂੰ, ਮੈਂ ਨਾ ਝੂਟੇ ਦੇਣ ਲੱਗਾ, ਦੇਖ ਲਓ ਸਾਰੇ। ਇਹ ਇੱਥੋਂ ਫੜ ਕੇ ਐ
ਭਰਾਵਾ, ਹੌਲੀ ਹੌਲੀ ਹੌਲੀ, ਜ਼ਿਆਦਾ ਨਾ ਤੇਜ਼ ਹੋਈ, ਮੰਮੀ ਦਾ ਤੈਨੂੰ
ਉਹ ਡਰ ਗਈ ਮੰਮੀ, ਕਹਿੰਦੀ ਚੱਕਿਆ ਜਾਣਾ ਸੀ। ਓਏ ਉਹ ਤੁਹਾਨੂੰ ਮੈਂ ਚੰਗੀ ਤਰ੍ਹਾਂ ਵਿਚਾਰੀ ਕੁੜੀ ਆ, ਵੇਖ ਲਓ ਕੱਲੇ ਲਈ ਜਾਂਦੀ
ਮੰਮੀ ਡਰਦੇ ਆ। ਤੇ ਉਹ ਤਾਂ ਛੋਟੀ, ਅਸੀਂ ਵੱਡੇ ਆ।
ਆ। ਚਾ ਮੰਮੀ ਦਾ ਮੈਂ ਕਹਿ ਲਿਆ, ਮੰਮੀ ਵੱਡੇ ਕਹਿ ਲਿਆ, ਤੁਸੀਂ ਕਿੰਨਾ ਕੁ ਵੱਡੇ ਜੇ?
ਮੈਂ ਵੀ ਵੱਡੀ ਆ ਤੇਰੇ ਨਾਲ।
ਓ ਚਲੋ ਮੇਰੇ ਨਾਲ ਵੱਡੇ ਵੀ ਤੁਸੀਂ।
ਭੈਣ ਜੀ।
ਆਹੋ।
ਇਹਦੀ ਗੱਲ ਸੁਣ ਲਓ ਸਾਡੀ ਭਾਂਜੀ ਦੀ। ਮੇਰੇ ਵਿਆਹ ਦੀ ਗੱਲ ਚੱਲ ਰਹੀ ਸੀਗੀ ਕਿਤੇ ਇਹਨਾਂ ਘਰੇ, ਕਹਿੰਦੀ ਇਹ ਮੰਮੀ ਜਦੋਂ ਮਾਮੇ ਦਾ ਵਿਆਹ ਆਪਾਂ ਸਿਹਰਾ ਲੈ ਕੇ ਜਾਵਾਂਗੇ ਨਾ, ਤੇ ਮੰਮੀ ਕਹਿੰਦੀ ਹਾਂ, ਕਹਿੰਦੀ ਚੂੜਾ ਵੀ ਨਾਲ ਲੈ ਕੇ ਜਾਵਾਂਗੇ ਮਾਮੇ ਵਾਸਤੇ। ਹੋਰ ਬੰਦਾ ਪੁੱਛੋ ਚੂੜਾ ਮੈਂ ਪਾਉਣਾ। ਇੱਧਰ ਮਾਮਾ ਭਾਂਜਾ ਝੂਟੇ ਲੈਂਦੇ ਹੋਏ, ਆਹ ਕਰਨਾ ਜ਼ਰੂਰੀ ਸੀ ਭਾਜੀ।
अरे भाई साहब, इसमें तो मजा आता है, कुछ फंकी सा भी होना चाहिए।
ਹਾਂ ਯੋ ਬਾਤ। ਤੇ ਓਏ ਓਏ ਆਈ ਗੱਲ, ਆਈ ਗੱਲ, ਓਏ ਕਿੱਥੇ ਗਏ? ਆਈ
ऐसे ऐसे करके तो लोग कितनी तरक्कियों में चल गए हैं। कोई ऐसे करता है, कोई ऐसे करता है, तो हम भी कर लेना।
ਏਦਾਂ ਵੀ ਕੋਈ ਕਰਦਾ ਹੈ।
अब आप बोलोगे हिंदी क्यों बोले हो?
ਤੇ ਰਾਤ ਦਾ ਵਿਊ ਬੜਾ ਅੱਛਾ ਹੋ ਰਿਹਾ ਹੈ ਲੱਗਦਾ, ਕਿਉਂਕਿ ਲਾਈਟਾਂ ਵਗੈਰਾ ਨਾਲ ਬੜਾ ਅੱਛਾ, ਜਿਸ ਨੇ ਡੈਕੋਰੇਸ਼ਨਸ ਵਗੈਰਾ ਕੀਤੀਆਂ ਜਾਂ ਪੋਟਸ ਵਗੈਰਾ ਲਾਏ ਨੇ, ਉਹ ਬੜਾ ਅੱਛਾ ਲੱਗ ਰਿਹਾ। ਤੇ ਜੇ ਤੁਸੀਂ ਕਹੋ ਤਾਂ ਮੈਨੂੰ ਵੀ ਝੂਟਾ ਲੈ ਲੈਣ ਦਿਓ, ਮੇਰੀ ਵੀਡੀਓ ਬਣਾਉਣਾ।
आओ जी आओ आओ।
ਆਓ ਫਿਰ ਇੱਧਰ ਆਓ। ਹੁਣ ਇਹ ਬਣਾ, ਹੁਣ ਆਹ ਬੰਦੇ ਬਣਾਉਣਗੇ ਮੇਰੀ ਵੀਡੀਓ, ਮੈਂ ਝੂਟਾ ਲਊਂਗਾ। ਆਨੰਦ ਆ ਗਿਆ, ਆਨੰਦ ਆ ਗਿਆ, ਚ ਬਹਿ ਕੇ ਸਾਨੂੰ ਆਨੰਦ ਆ ਗਿਆ।
ये देखो जी, मामोस भाजास झूला ले रही है, खांसी भी कर रहे हैं, बताओ।
ਆ ਖਾਂਸੀ ਆਪੇ ਕਹਿੰਦੀ ਭਰਾਵਾ ਗਲਾ ਖਰਾਬ ਹੋਇਆ ਪਿਆ।
लो जी, कहते गला खराब है।
ਵਾਹਿਗੁਰੂ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀਨ ਧਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਭਰਿਆ ਰੇ। ਕਦੀ ਕਦੀ ਏਦਾਂ ਦੇ ਮਾਹੌਲ 'ਚ ਵੀ ਨਾ ਮਿਊਜ਼ਿਕ ਕਰਨ ਦਾ ਨਾ ਇੱਕ ਵੱਖਰਾ ਆਨੰਦ ਹੁੰਦਾ ਹੈ।
ਕਿੱਥੋਂ ਆਏ ਭਾਈ ਸਾਹਿਬ?
ਮੈਂ ਵੀ ਜੀ ਨਾਢਾ ਸਾਹਿਬ ਦਾ ਜ਼ਰੂਰੀ ਰਾਗੀ ਹਾਂ ਮੈਂ।
ਅੱਛਾ,
ਹਾਂਜੀ, ਚੰਡੀਗੜ੍ਹ।
ਸਾਰੇ ਬਾਹਰੋਂ ਆਏ ਹੋ?
ਨਾ ਨਾ ਹੈ ਸਾਡਾ ਰਹਿੰਦੇ ਸੀ ਇੱਥੇ ਫਿਰੋਜ਼ਪੁਰ ਜੀ ਹਾਂ, ਤੇ ਮੈਂ ਆਪਦਾ ਨਾਢਾ ਸਾਹਿਬ ਜੌਬ ਕਰਦਾ, ਮੇਰੇ ਮੰਮਾ ਨੇ ਤੇ ਉਹ ਮੇਰੇ ਜੀਜਾ ਜੀ ਨੇ, ਮੇਰੀ ਭੈਣ ਵੱਡੇ ਸਿਸਟਰ ਨੇ।
ਕਿਹੜਾ ਕਿਹੜਾ ਪਿੰਡ ਆਪਣਾ? ਕਿਹੜਾ ਜੀ?
ਫਿਰੋਜ਼ਪੁਰ ਆਈ
ਆਪਣਾ ਇਹੀ
ਲੋਕ ਫਿਰੋਜ਼ਪੁਰ ਲੋਕ ਕੈਂਟ ਕਿ ਸਿਟੀ?
ਲੋਕਲ ਹੀ। ਹਾਂਜੀ,
ਕੈਂਟ ਕੈਂਟ ਕਿੱਥੇ ਰਹਿੰਦੇ ਹੋ?
ਕਲਾਸੀ ਨਾਮ ਗੁਰਦੁਆਰਾ ਸਾਹਿਬ ਜੀ।
ਅੱਛਾ ਅੱਛਾ ਅੱਛਾ।
ਵਾਸਲਾਂ ਗੁਰਦੁਆਰੇ ਮੇਰੇ ਫਾਦਰ ਸਾਹਿਬ ਡਿਊਟੀ ਕਰਦੇ ਨੇ।
ਮੈਂ ਸੂਜੀ ਬਾਜ਼ਾਰ ਚ ਹੀ ਅਗਰਵਾਲ ਕਰੋਕਰੀ।
ਹਾਂ ਹਾਂ, ਕੀ ਬਾਤ ਬਣਾ
ਅੱਛਾ, ਅਗਰਵਾਲ ਤੋਂ।
ਹਾਂ, ਇੱਕ ਮੈਂਬਰ ਹੈਗਾ ਜੀ, ਮੈਂ ਅੱਛੀ ਲੱਗੀ ਆਵਾਜ਼ ਤੇ ਮੈਂ ਰੁਕਿਆ ਤਾਂ,
ਰਹੇ ਨੇ। ਹਾਂ ਹਾਂ
Okay okay okay.
ਸੌਰੀ ਡਿਸਟਰਬੈਂਸ।
Thank you.
ਸੂਜੀ ਬਾਜ਼ਾਰ 'ਚ, ਸੂਜੀ ਬਾਜ਼ਾਰ ਇਹਦੇ ਪਾਪਾ ਗਾ ਕੇ ਆਉਂਦੇ ਆ ਅਹ ਆਪਣਾ ਗੁਰਪੁਰਬ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਇਹ ਮੇਰੇ ਜਿਹੜੇ ਵੀਡੀਓ ਬਣਾ ਰਹੇ ਵੱਡੇ ਬ੍ਰਦਰ ਨੇ ਮੇਰੇ, ਸਭ ਤੋਂ ਵੱਡੇ ਸਿਸਟਰ ਨੇ, ਉਸ ਤੋਂ ਵੱਡਾ ਮੇਰਾ, ਉਸ ਤੋਂ ਛੋਟਾ ਸੌਰੀ ਮੇਰਾ ਭਰਾ ਹੈ, ਤੇ ਸਭ ਤੋਂ ਛੋਟਾ ਮੈਂ ਹਾਂ।
ਅੱਛਾ ਅੱਛਾ, ਆਵਾਜ਼ ਬਹੁਤ ਪਿਆਰੀ ਤੁਹਾਡੀ,
ਧੰਨਵਾਦ ਜੀ, ਤੁਹਾਡੀਆਂ ਅਸੀਸਾਂ ਨੇ ਵੱਡਿਆਂ ਦੀਆਂ ਜੀ। ਤੇ ਇਹ ਮੇਰਾ ਭਾਂਜਾ ਹੈ ਨਾ ਤੁਸੀਂ, ਤੇ ਇੱਧਰ ਜੀ ਹੋਣੀ ਮੇਰੀ ਕਿੱਧਰ ਹੈ?
ਗੋਡ ਬਲੈਸ।
ਆ ਰਹੀ, ਆ ਰਹੀ।
ਅੰਦਰ ਨਾ ਗੈਲਰੀ ਬਣੀ ਪੂਰੀ ਦਿਖਾ ਦੇ,
ਅੱਛਾ, ਆ ਟੋਟਾਈਸ ਵੀ ਆ ਗਈ ਹੈ ਪੁੱਤਰ। ਸਿੱਧਾ ਕਛ ਸਿੱਧਾ।
ਗੈਲਰੀ ਪੂਰੀ ਦਿਖਾਇਆ ਬਾਹਰ ਜਾ ਕੇ।
ਵਾਹ ਜੀ ਵਾਹ, ਸਾਈਕਲਿੰਗ, ਕੀ ਬਾਤ ਹੈ। ਤੇ ਚੱਲ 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 ਜਾ। ਤੇ ਆ ਵਾਹ, ਬੜਾ ਇੱਕ ਅੱਛਾ ਵਿਊ ਇੱਥੇ। ਮੈਂ ਫਸਟ ਟਾਈਮ ਆਇਆ ਖੁਦ। ਤੇ ਆ ਪਿਕਚਰਸ ਵਗੈਰਾ, ਐਲਸੀਡੀ ਵਗੈਰਾ ਜਾਂ ਜੋ ਵੀ ਤੁਸੀਂ ਦੇਖ ਰਹੇ ਹੋ, ਤੇ ਸਾਰਾ ਇੱਥੇ ਬੜਾ ਅੱਛਾ ਵਿਊ ਹੈ। ਤੇ
ਐਂਟਰਟੇਨਮੈਂਟ ਵਾਸਤੇ ਉਹ ਲਗਾਇਆ ਹੋਇਆ ਜੀ।
ਇਹ ਸਾਰਾ ਆਪਾਂ ਜਦੋਂ ਇੱਕ ਵਾਰ ਘੁੰਮ ਲਈ ਨਾ, ਜੋ ਬੰਦੇ ਕੇ ਰੈਸਟ ਕਰਨੀ ਹੋਵੇ ਐਂਟਰਟੇਨਮੈਂਟ ਐਂਟਰਟੇਨਮੈਂਟ ਵਾਸਤੇ। ਵਾਹ ਵਾਹ, ਕੀ ਬਾਤ ਹੈ। ਤੇ ਜਿਹੜਾ ਤੁਹਾਨੂੰ ਸਾਰਾ
ਕੋਈ ਪ੍ਰੋਬਲਮ ਹੋਵੇ।
ਜਿਹੜਾ ਤੁਹਾਨੂੰ ਸਾਰਾ ਹੀ ਵਿਊ ਵਿਖਾਇਆ ਨਾ ਜੀ, ਸਾਰਾ ਇੱਥੇ ਪਾਰਕ ਦਾ, ਜੋ ਵੀ ਤੁਹਾਨੂੰ ਆਪਣਾ ਝੂਲੇ ਵਗੈਰਾ ਜਾਂ ਜੋ ਵੀ ਡੈਕੋਰੇਟਿਵ ਵਾਲਾ ਜਾਂ ਜੋ ਵੀ ਇਹਨਾਂ ਨੇ ਇੱਥੋਂ ਡੈਕੋਰੇਸ਼ਨ ਨਾਲ ਜੋ ਵੀ ਬਣਾਇਆ, ਤੇ ਉਹ ਸਾਰਾ ਸਾਡੇ ਵੀਰ ਜੀ ਹੋਣੀ। ਵੀਰ ਜੀ, ਤੁਹਾਡਾ ਨਾਮ ਕੀ ਹੈ?
ਰਜਿੰਦਰ ਸ਼ਰਮਾ, N R I.
ਰਜਿੰਦਰ ਸ਼ਰਮਾ ਜੀ ਨੇ। ਮੈਂ ਇਹਨਾਂ ਨੂੰ ਇਹੀ ਸੁਜੈਸ਼ਨ ਦਵਾਂਗਾ, ਬਹੁਤ ਵਧੀਆ ਲੱਗਾ ਸਰ ਸਾਨੂੰ ਇੱਥੇ ਘੁੰਮ ਕੇ, ਤੇ ਬੜਾ ਹੀ, ਜੇ ਸਾਡੀ ਲੈਂਗੁਏਜ ਦੱਸੋ, ਇਹ ਬੜਾ ਸੁਰੀਲਾ ਕੰਮ ਹੈ।
ਤੇ ਇੱਦਾਂ ਦੀ ਉਹਦੇ ਬਹਾਨਾ ਬਣਿਆ, ਵਾਈਫ ਮੇਰੇ ਸੀ ਨਾ, ਉਹ ਹੈਂਡੀਕੈਪ ਸੀਗੀ ਤੇ ਇੱਥੇ ਬੈਠੇ ਬੈਠੇ ਕਹਿੰਦੇ ਸੀ ਕੁਛ ਨਹੀਂ, ਰੂੜੀਆਂ ਸੀਗੀਆਂ, ਰੂੜੀਆਂ।
ਅੱਛਾ ਜੀ, ਵਾਹਿਗੁਰੂ, ਆਹ ਵਾਹਿਗੁਰੂ
ਉਹ ਕਹਿੰਦੀ ਸੀ ਇੱਕ ਤਾਂ ਬੈਂਚ ਰਖਵਾ ਦਿਓ, ਮੈਂ ਇੱਥੇ ਬਹਿਣਾ ਹੁੰਦਾ, ਤੇ ਇੱਕ ਬਾਥਰੂਮ ਬਣਵਾ ਦਿਓ। ਉਹ ਵੀਲ ਚੇਅਰ 'ਤੇ ਸੀਗੀ ਤੇ ਮੈਨੂੰ ਘਰ ਜਾਣਾ ਪੈਂਦਾ, ਔਖਾ ਹੁੰਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਕਹਿੰਦੀ ਕਹਿੰਦੀ ਨਾਲ ਹੀ ਅਟੈਕ ਆਇਆ ਤੇ ਮਰ ਗਈ ਸੀ, ਡੈਥ ਹੋ ਗਈ ਉਹਦੀ। ਇਹ ਲਾਸਟ ਵਰਡ ਸੀ ਉਹਦੇ, ਉਹਨੇ ਇੰਨਾ ਕੁਝ ਬਣਵਾਤਾ, ਆਖਰੀ ਵਰਡ ਸੀ ਉਹਦੇ।
ਉਹ ਅੱਛਾ, ਫਿਰ ਤਾਂ ਕਰਕੇ। ਵਾਹ ਵਾਹ।
ਬੜੇ ਵਧੀਆ ਬੈਠ ਸਕਦੇ।
ਭਾਜੀ, ਮਾੜਾ ਬੋਲ ਕੇ ਦੱਸਿਓ ਤੁਸੀਂ।
ਇਹ ਇਹਨਾਂ ਨੇ ਇੱਕ ਰੂਮ ਬਣਾਇਆ ਜੀ, ਬਹੁਤ ਵਧੀਆ ਰੂਮ ਬਣਾਇਆ ਹੈ। ਜੇ ਤੁਸੀਂ ਕੋਈ ਭੈਣ ਭਰਾ ਆਏ ਜੇ, ਆਪਣੇ ਬੇਟੀ ਬੇਟੇ ਦਾ ਰਿਸ਼ਤਾ ਕਰਨ ਆਏ ਜੇ, ਕੋਈ ਦਸ ਵੀਹ ਬੰਦੇ ਆਏ ਨੇ, ਇੱਥੇ ਸੈਪਰੇਟ ਬੈਠ ਕੇ ਤੁਸੀਂ ਆਪਣਾ ਰਿਸ਼ਤਾ ਅੱਗੇ ਵਧਾ ਸਕਦੇ ਹੋ। ਬਹੁਤ ਅੱਛਾ ਉਪਰਾਲਾ ਹੈ। ਬੈਠੋ ਸੈਪਰੇਟ, ਕਿਤੇ ਵੀ ਤੁਹਾਨੂੰ ਕੋਈ ਪੇਮੈਂਟ ਕਿਤੇ ਵੱਧ ਦੇਣ ਦੀ ਲੋੜ ਨਹੀਂ, ਨਾ ਕੁਝ ਵੀ ਹੈ। ਕਰੋਕਰੀ ਵੀ ਇਹਨਾਂ ਕੋਲ ਅਵੇਲੇਬਲ ਹੈ, ਸਰਵਿਸ ਵੀ ਆਪਣੇ ਆਪ ਕਰ ਦਿੰਦੇ ਨੇ ਉਹ।
ਵਾਹ
ਬਸ ਤੁਸੀਂ ਫੂਡ ਲੈ ਕੇ ਆਓ, ਇੱਥੇ ਬੈਠੋ, ਇੰਜੋਏ ਕਰੋ। ਬਹੁਤ ਵਧੀਆ।
ਵਾਹ। ਤੇ ਸਾਡੇ ਮੰਮੀ ਜੀ ਹੁਣ ਤੋਂ ਆਨੰਦ ਲੈ ਰਹੇ ਨੇ। ਮੇਰੀ ਮੰਮੀ ਦਾ ਕਹਿਣਾ ਹੈ ਵੀ ਜਦੋਂ ਮੈਨੂੰ ਦੇਖਣ ਵਾਲੇ ਆਏ ਤੇ ਉਦੋਂ ਅਸੀਂ ਇੱਥੇ ਬੁਲਾਵਾਂਗੇ ਉਹਨਾਂ ਨੂੰ। ਤੇ ਵਾਹ ਜੀ ਵਾਹ।
ਲੈ ਤੇ ਲੇਟ ਸ਼੍ਰੀਮਤੀ ਪੂਨਮ ਸ਼ਰਮਾ ਜੀ ਤੇ ਜਿਹੜੇ ਸਾਨੂੰ ਵੀਰ ਜੀ ਨੂੰ ਮਿਲੇ ਸੀਗੇ ਰਜਿੰਦਰ ਸ਼ਰਮਾ ਜੀ, ਉਹਨਾਂ ਦੇ ਵਾਈਫ ਨੇ, ਤੇ ਉਹਨਾਂ ਇਹਨਾਂ ਦੀ ਯਾਦ ਚ ਉਹਨਾਂ ਨੇ ਵੇਖੋ ਆ ਸਾਰਾ ਪਾਰਕ ਦਾ ਅਰੇਂਜਮੈਂਟ ਕਰਾਤਾ ਉਹਨਾਂ ਨੇ। ਤੇ ਇਸ ਤੋਂ ਵੱਡੇ ਇਲਾਵਾ ਮੈਂ ਤਾਂ ਕਹਿੰਦਾ ਆਪਣੇ ਜੀਵਨ ਸਾਥੀ ਪ੍ਰਤੀ ਪਿਆਰ ਦੇ ਸਬੂਤ ਕੋਈ ਹੋ ਨਹੀਂ ਸਕਦਾ।
ਸਹੀ ਗੱਲ ਹੈ।
ਤੇ ਇੱਥੇ ਹੁਣ ਸਾਡੇ ਵਲੌਗ ਦੀ ਐਂਡਿੰਗ ਹੈ ਤੇ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਗੁਰੂ ਸਾਹਿਬ ਕਿਰਪਾ ਕਰਨ, ਸਾਰੀ ਸੰਗਤ ਮਿਹਰ ਭਰਿਆ ਹੱਥ ਬਣਾਏ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।